ਹਾਂਜੀ, ਇਹ ਮੇਥੇ ਚਾਹੇ ਮੇਥੀ, ਸਿਆਲ ਵਾਲੀਆਂ ਜਿਹੜੀਆਂ ਚੀਜ਼ਾਂ ਆ, ਮੈਂ ਤੁਹਾਨੂੰ ਗਮਲੇ ਦੇ ਵਿੱਚ, ਜਿਵੇਂ ਤੁਸੀਂ ਦੇਖ ਰਹੇ ਹੋ, ਗਮਲੇ ਦੇ ਵਿੱਚ ਮੇਥੀ, ਮੇਥੇ ਉਗਾਉਣ ਦਾ ਚਮਤਕਾਰੀ ਤਰੀਕਾ ਜਿਹੜਾ ਆ, ਔਰ ਬਿਲਕੁਲ ਇੱਕ ਹਫ਼ਤੇ ਦੇ ਆ ਇਹ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਆ। ਇੱਕ ਹਫ਼ਤੇ ਦੇ ਵਿੱਚ ਤੁਸੀਂ ਇਹਦਾ ਪ੍ਰੋਸੈਸ ਦੇਖ ਲਓ ਕਿ ਕਿੱਥੇ ਚਲੇ ਗਏ ਆ। ਆਉਣ ਵਾਲੇ ਇੱਕ ਹਫ਼ਤੇ ਦੇ ਵਿੱਚ ਇਹ ਕਿੱਥੇ ਚਲੇ ਜਾਣਗੇ, ਤੁਸੀਂ ਆਪੇ ਅੰਦਾਜ਼ਾ ਲਾ ਲਓ। ਕਿਸ ਤਰ੍ਹਾਂ ਬੀਜੇ ਆ, ਮੈਂ ਤੁਹਾਨੂੰ ਦੱਸਣ ਲੱਗਾ। ਇਹ ਆਪਾਂ ਨੇ ਗਮਲੇ ਤਿਆਰ ਕਰ ਲਏ ਸੀ ਤੇ ਬੀਜ ਨੂੰ ਪੂਰੇ 24 ਘੰਟੇ ਭੇਂ ਕੇ ਰੱਖਿਆ ਪਾਣੀ ਵਿੱਚ, ਔਰ ਉਹ ਪੂਰੀ ਤਰ੍ਹਾਂ ਨਾਲ ਉਗਲ ਚੁੱਕਾ ਆ, ਫੁੱਲ ਚੁੱਕਾ ਆ, ਜੰਮਣ ਵਾਲਾ ਹੋ ਗਿਆ ਆ। ਔਰ ਤੁਸੀਂ ਦੇਖ ਹੀ ਰਹੇ ਆ, ਮੈਂ ਛੱਟਾ ਦੇ ਰਿਹਾ ਜਿਸ ਤਰ੍ਹਾਂ ਕੱਲਾ ਕੱਲਾ ਕਰਕੇ ਇਹਨਾਂ ਚੌਹਾਂ ਗਮਲਿਆਂ ਦੇ ਵਿੱਚ। ਔਰ ਬੀਜ ਆਪਾਂ ਨੇ ਪੂਰੀ ਤਰ੍ਹਾਂ ਨਾਲ ਗਮਲਿਆਂ ਦੇ ਵਿੱਚ ਖਿਲਾਰ ਦਿੱਤਾ ਆ। ਔਰ ਉਸ ਦੇ ਉੱਪਰ ਤੋਂ ਆਪਾਂ ਨੇ, ਤੁਸੀਂ ਦੇਖ ਹੀ ਰਹੇ ਆ, ਚਾਹੇ ਰੇਤਾ ਚਾਹੇ ਬਰੀਕ ਮਿੱਟੀ ਹੋਣੀ ਚਾਹੀਦੀ ਆ, ਔਰ ਉਹਦੀ ਵੀ ਬਿਲਕੁਲ ਪਤਲੀ ਤਹਿ ਇਸ ਹਿਸਾਬ ਨਾਲ ਹੋਣੀ ਚਾਹੀਦੀ ਆ ਕਿ ਸਿਰਫ ਦਾਣਾ ਉੱਪਰੋਂ ਦੇਖਣ ਨੂੰ ਢਕਿਆ ਲੱਗੇ, ਕਿਉਂਕਿ ਆਲਰੇਡੀ ਬਰਸਾਤ ਦਾ ਇਹ ਮੌਸਮ ਚੱਲ ਰਿਹਾ ਆ ਔਰ ਗਮਲੇ ਗਿੱਲੇ ਹੀ ਆ, ਮਿੱਟੀ ਵੀ ਗਿੱਲੀ ਆ ਥੱਲਿਓਂ ਵੀ, ਤੇ ਇਹ ਬੀਜ ਵੀ ਗਿੱਲ ਦੇ ਵਿੱਚ ਹੀ ਆ ਆਪਣੇ। ਤੇ ਫਿਰ ਵੀ ਆਪਾਂ ਨੇ ਇਹਨੂੰ ਸਿਰਫ ਉੱਪਰੋਂ ਛਿੱਟਾ ਹੀ ਮਾਰਿਆ ਪਾਣੀ ਦਾ। ਹੁਣ ਤੱਕ ਵੀ ਆਪਾਂ ਪਾਣੀ ਦਾ ਛਿੱਟਾ ਹੀ ਮਾਰਦੇ ਰਹੇ ਹਾਂ। ਆਪਾਂ ਇਹਦੇ ਉੱਤੇ ਇਸ ਤੋਂ ਜ਼ਿਆਦਾ ਪਾਣੀ ਇਹਨੂੰ ਲਾਇਆ ਹੀ ਨਹੀਂ ਹੈਗਾ, ਨਾ ਹੀ ਲਾਉਣ ਦੀ ਜ਼ਰੂਰਤ ਆ। ਤੇ ਤੀਸਰੇ ਦਿਨ ਦਾ ਪ੍ਰੋਸੈਸ ਆ ਸਿਰਫ ਜਿਹੜਾ ਤੁਸੀਂ ਦੇਖ ਰਹੇ ਆ, ਤੇ ਤੀਸਰੇ ਦਿਨ ਇਹ ਪੂਰੀ ਤਰ੍ਹਾਂ ਨਾਲ ਫੁੱਟਣ ਲੱਗ ਪਏ ਆ, ਤੇ ਚੌਥੇ ਦਿਨ ਤਾਂ ਪੂਰੀ ਤਰ੍ਹਾਂ ਨਾਲ ਜੰਮ ਪਈ ਆ ਇਹ ਨਾ, ਜਿਵੇਂ ਤੁਸੀਂ ਦੇਖ ਹੀ ਰਹੇ ਆ ਵੀਡੀਓ ਦੇ ਵਿੱਚ ਕੱਲਾ ਕੱਲਾ ਦਾਣਾ ਜੰਮਿਆ ਹੋਇਆ ਆ। ਤੇ ਗਮਲਿਆਂ ਦੇ ਵਿੱਚ ਸਿਰਫ ਢੇਰ ਦੇਸੀ ਰਲਾਇਆ ਗੋਬਰ ਦਾ, ਹੋਰ ਕੁਝ ਨਹੀਂ, ਮਿੱਟੀ ਆ। ਮੌਸਮ ਜਿਹੜਾ ਆ, ਇਹਦਾ ਖਾਸ ਖਿਆਲ ਆਪਾਂ ਨੂੰ ਰੱਖਣਾ ਪੈਣਾ ਆ। ਜਿਵੇਂ ਮੈਂ ਤੁਹਾਨੂੰ ਦਿਖਾਈ ਰਿਹਾ ਆ, ਜੇ ਜ਼ਿਆਦਾ ਮੀਂਹ ਵਾਲਾ ਮੌਸਮ ਆ, ਉਹ ਤੋਂ ਵੀ ਇਹਨੂੰ ਬਚਾਉਣਾ ਹੀ ਪੈਣਾ ਆ, ਔਰ ਜੇ ਜ਼ਿਆਦਾ ਧੁੱਪ ਆ, ਉਹ ਤੋਂ ਵੀ ਇਹਨੂੰ ਬਚਾਉਣਾ ਹੀ ਪੈਣਾ ਆ। ਇਹ ਦੋ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਪੈਣਾ ਆ ਤੇ ਇਹਨੂੰ ਆਪਾਂ ਕਾਮਯਾਬ ਕਰ ਦੇਣਾ ਆ, ਜਿਵੇਂ ਤੁਸੀਂ ਦੇਖ ਹੀ ਰਹੇ ਆ। ਤੇ ਲਓ ਜੀ, ਪੂਰੇ 8 ਦਿਨ ਹੋਏ ਆ ਆਪਾਂ ਨੂੰ ਬੀਜਿਆਂ ਨੂੰ, ਤੇ ਤੁਸੀਂ ਦੇਖ ਰਹੇ ਆ 8 ਦਿਨ ਦੇ ਵਿੱਚ ਇਹ ਕਿੱਥੇ ਚਲੇ ਗਏ ਆ। ਲਓ, ਪੂਰੀ ਤਰ੍ਹਾਂ ਨਾਲ ਜੇ ਜ਼ਿਆਦਾ ਗਰਮੀ ਹੁੰਦੀ ਆ, ਧੁੱਪ ਤੋਂ ਬਚਾ ਦਈਦਾ ਆ, ਤੇ ਮੀਂਹ ਦਾ ਜ਼ੋਰ ਦਾ ਛਰਾਟਾ ਜਿਹੜਾ ਕਿਣੀਆਂ ਆ ਨੁਕਸਾਨ ਕਰਦੀਆਂ ਆ ਇਹਨਾਂ ਨੂੰ। ਹੋਰ ਕੋਈ ਮੰਤਰ ਨਹੀਂ ਹੈਗਾ ਇਹਦੇ ਵਿੱਚ, ਸਧਾਰਨ ਹੀ ਤਰੀਕਾ ਆ, ਸਧਾਰਨ ਹੀ ਪ੍ਰੋਸੈਸ ਆ ਇਹ ਬੀਜਣ ਦਾ। ਤੇ ਤੁਸੀਂ ਵੀ ਇਸ ਤਰ੍ਹਾਂ ਆਰਾਮ ਨਾਲ ਬੀਜ ਸਕਦੇ ਆ। ਤੇ ਵੀਡੀਓ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਲੱਗੀ ਆ ਸਾਡੀ, ਜਲਦੀ ਦੱਸਣਾ ਕਮੈਂਟ ਵਿੱਚ।